ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਅੱਜ ਆਪਾਂ ਪਹੁੰਚੇ ਪਿੰਡ ਕਾਮੀ, ਜ਼ਿਲ੍ਹਾ ਪਟਿਆਲਾ ਦੇ ਵਿੱਚ, ਜਿਹੜਾ ਆਪਾਂ ਨੇ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ। ਆਪਾਂ ਨੇ ਝਟਕਾ ਮਸ਼ੀਨ ਲਾਈ ਸੀ ਜਿਹੜੀ, ਉਹਦਾ ਬਹੁਤ ਵਧੀਆ ਰਿਜ਼ਲਟ ਰਿਹਾ।
ਗੰਨਾ ਤਾਂ ਲਾਇਆ ਵਾ ਪਾਪੂਲਰ ਲਾ ਰੱਖੇ ਇਸਨੇ।
ਹਾਂਜੀ,
ਗੰਨੇ ਕੇ ਵਿੱਚ ਬਸ ਪਏ ਰਹੇ।
ਆ ਬਾਈ ਨੇ, ਬਾਈ ਦੇ।
ਕੀ ਹਾਲ ਹੈ ਭਾਈ ਸਾਹਿਬ?
ਵਧੀਆ ਜੀ, ਵਧੀਆ। ਬਾਈ, ਆਪਣਾ ਝਟਕਾ ਮਸ਼ੀਨ ਕਿੱਦਾਂ ਰਹੀ ਹੈ?
ਬਿਲਕੁਲ ਓਕੇ ਹੈ ਜੀ।
ਕਿਆ ਕਿੱਲਿਆਂ ਪਰ ਲਾਈ ਵੀ ਤੀ?
ਕਿੱਲਿਆਂ ਮੈਂ ਵੀਹਾਂ ਪਰ ਲਾ ਰੱਖੀ।
ਵੀਹ ਕਿੱਲਿਆਂ ਪਰ ਲਾਈ ਵੀ ਹੈ ਝਟਕਾ ਮਸ਼ੀਨ। ਮੈਂ ਆਇਆ ਸੀਗਾ ਉਦਣ, ਜਦੋਂ ਦੱਸਿਆ ਸੀਗਾ। ਦੇਖੋ, ਮੱਕੀ ਪੂਰੀ ਬਾਗੋ ਬਾਗ ਖੜੀ ਹੈ। ਸਪਰੇਅ ਕਾਹਦਾ ਕਰਾ ਰਹੇ ਅੱਜ? ਕਵਾੜ ਦਾ ਸਪਰੇਅ ਕਰਾ ਰਹੇ ਆ ਜੀ।
ਉਹ ਫੜ ਲਈ ਓਏ,
ਮੱਕੀ ਬਾਗੋ ਬਾਗ ਹੈ। ਬਾਕੀ ਸੂਰਾਂ ਤੇ ਆਪਣਾ ਮੇਨ ਹੈ, ਸੂਰਾਂ ਤੇ ਲਾਏ ਸੀਗੀ ਇਹ।
ਆ ਫੜ ਲਈ ਸੀਗੀ ਵੀਰੇ, ਕਿ ਨਹੀਂ ਮਾਰਦੀ?
ਨਹੀਂ ਮਾਰਦੀ, ਹਲੇ ਤਾਂ ਬੰਦ ਕਰੀ ਵੀ ਹੈ। ਬਹੁਤ ਵਧੀਆ ਸਿਸਟਮ ਰਿਹਾ ਜੀ। ਤੇ ਆਪਣਾ ਇਹ ਰਿਸ਼ਤੇਦਾਰ ਹੈ ਜੀ ਆਪਣਾ, ਸਾਡੂ ਸਾਹਿਬ ਆ, ਜਿਹਦੀ ਇਹ ਮਸ਼ੀਨ ਹੈ। ਆ ਦੇਖੋ ਜੀ, ਪਟਵੀ ਤੋਂ ਬਹੁਤ ਵਧੀਆ ਮਸ਼ੀਨ ਹੈ। ਪਹਿਲਾਂ ਪਤਾ ਨਹੀਂ ਲੱਗਿਆ ਤਾਂ ਨਹੀਂ ਡਿਸਕਾਊਂਟ ਦਵਾਉਂਦੇ।
ਕੀ ਹੱਥ ਲਾ ਕੇ ਤਾਂ ਦਿਖਾ ਦੇ ਵਿੱਚ ਨੂੰ, ਵੀਡੀਓ ਬਣਾ ਰਿਹਾ।
ਨਾ ਨਾ, ਹੱਥ ਹੱਥ ਦਾ ਲਾਈਟ ਨਹੀਂ ਆ ਰਹੀ ਨਾ, ਲਾਈਟ ਬੰਦ ਕਰੀ ਵੀ ਹੈ। ਤੇ ਬਾਈ ਬਾਈ ਆ ਪੱਚੀ ਤੀਹ ਕਿੱਲਿਆਂ ਵਾ ਆਪਣੇ ਵਿਛਾਈ ਵੀ ਆ ਇਹ, ਤੇ ਰਿਜ਼ਲਟ ਬਹੁਤ ਵਧੀਆ ਤੇ ਸੂਰਾਂ ਤੇ ਆਪਾਂ ਨੂੰ ਬਹੁਤ ਬੈਨੀਫਿਟ ਹੈ ਜੀ।
ਲਾਈਟ ਤੋਂ ਤੋਂ ਨਹੀਂ ਆ ਰਹੀ, ਉਹ ਤੋਂ ਲਾ ਕੇ ਦਿਖਾ ਦੇ ਹੱਥ
ਤੇ ਜੇ ਕਿਸੇ ਵੀਰ ਭਾਈ ਨੇ ਅੱਗੇ ਨੂੰ ਲਾਣੀ ਹੋਵੇ ਤਾਂ ਦੱਸਿਓ। ਸਤਿ ਸ੍ਰੀ ਅਕਾਲ ਜੀ।
ਪਿੱਛੇ ਨੂੰ।